ਜੇ ਤੁਸੀਂ ਕਿਸੇ ਨੂੰ ਘਰੇ ਜਾ ਕੇ ਵੀ ਪੈਸੇ ਫੜਾ ਕੇ ਆਉਂਦੇ ਹੋ ਨਾ, ਉਹਦੇ ਮਾੜੇ ਟਾਈਮ ਦੇ ਵਿੱਚ ਹੱਥ 'ਚ ਫੜਾ, ਉਹ ਵੀ ਬੰਦੇ ਤੁਹਾਨੂੰ ਦੇਖ ਕੇ ਆਪਣਾ ਰਸਤਾ ਬਦਲ ਲੈਂਦੇ ਨੇ ਜਾਂ ਫਿਰ ਦੂਰੋਂ ਆਉਂਦਿਆਂ ਨੂੰ ਦੇਖ ਕੇ ਅਣਦੇਖਿਆ ਕਰਕੇ ਕੋਲ ਦੀ ਇਦਾਂ ਲੰਘ ਜਾਂਦੇ ਨੇ ਜਿਵੇਂ ਮਤਲਬ ਉਹ ਸਾਨੂੰ ਜਾਣਦੇ ਨਹੀਂ। ਸਭ ਤੋਂ ਪਹਿਲਾਂ ਤੁਹਾਡੇ ਲਈ ਤੁਹਾਡੇ ਮਾਂ-ਬਾਪ, ਆਪਣਾ ਪੂਰਾ ਪਰਿਵਾਰ, ਭੈਣ ਭਾਈ, ਪਤਨੀ, ਉਸ ਤੋਂ ਬਾਅਦ ਹੀ ਸਾਰਾ ਸੰਸਾਰ ਹੈ ਜੀ। ਦੋਸਤੋ, ਇੱਕ ਨੌਜਵਾਨ ਮੁੰਡੇ ਦਾ ਜਨਮ ਦਿਨ ਹੁੰਦਾ ਹੈ ਤਾਂ ਉਸ ਦੇ ਪਿਤਾ ਜੀ ਉਸ ਨੂੰ ਕਹਿੰਦੇ ਹਨ ਕਿ ਬੇਟਾ, ਹੁਣ ਤੂੰ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਤੇ ਆਪਣੇ ਸਾਰੇ ਦੋਸਤਾਂ ਨੂੰ ਫੋਨ ਕਰ ਦੇ ਸਪੈਸ਼ਲੀ ਕਿ ਭਾਈ ਇੰਨੀ ਤਰੀਕ ਨੂੰ ਮੇਰਾ ਜਨਮ ਦਿਨ ਆ, ਆਪਾਂ ਉਹਦੀ ਪਾਰਟੀ ਕਰਨੀ ਆ ਤੇ ਸਾਰੇ ਜਾਣੇ ਤੁਸੀਂ ਭਾਈ ਆਇਓ, ਹਾਜ਼ਰ ਹੋਇਓ, ਆਪਾਂ ਰਲ ਮਿਲ ਕੇ ਖੁਸ਼ੀ-ਖੁਸ਼ੀ ਜਨਮ ਦਿਨ ਮਨਾਉਣਾ। ਉਹ ਮੁੰਡਾ ਕਹਿੰਦਾ ਵੀ ਠੀਕ ਹੈ ਪਾਪਾ ਜੀ, ਮੈਂ ਜ਼ਰੂਰ ਫੋਨ ਕਰੂੰਗਾ ਤੇ ਮੈਂ ਕਰ ਦਿੰਦਾ। ਚਲੋ ਜੀ, ਉਹ ਫੋਨ ਕਰ ਦਿੰਦਾ ਤੇ ਉਸ ਤੋਂ ਬਾਅਦ ਉਹ ਵੀ ਤਰੀਕ ਆ ਜਾਂਦੀ ਆ ਜਦੋਂ ਉਸ ਨੌਜਵਾਨ ਮੁੰਡੇ ਦਾ ਜਨਮ ਦਿਨ ਹੁੰਦਾ। ਦਿਨ ਚੜ੍ਹਦਾ ਜੀ, ਰਿਸ਼ਤੇਦਾਰ ਤੇ ਦੋਸਤ ਆਉਣੇ ਸ਼ੁਰੂ ਹੁੰਦੇ ਨੇ। 2 ਘੰਟੇ 3 ਘੰਟੇ ਜਦੋਂ ਬੀਤ ਜਾਂਦੇ ਨੇ, ਉਹ ਦੇਖਦੇ ਨੇ ਕਿ 4 ਬੰਦੇ ਹੀ ਆਏ ਨੇ, ਜਿਨ੍ਹਾਂ ਦੇ ਵਿੱਚ 2 ਤਾਂ ਉਸ ਦੇ ਮੁੰਡੇ ਦੇ ਦੋਸਤ ਸੀ ਤੇ 2 ਉਹਨਾਂ ਦੇ ਰਿਸ਼ਤੇਦਾਰ ਸੀ। ਤਾਂ ਉਹ ਆਪਣੇ ਮੁੰਡੇ ਨੂੰ ਪੁੱਛਦੇ ਨੇ ਕਿ ਬੇਟਾ, ਤੂੰ ਫੋਨ ਨਹੀਂ ਕੀਤਾ ਸਾਰਿਆਂ ਨੂੰ? ਉਹ ਕਹਿੰਦਾ, ਪਿਤਾ ਜੀ, ਮੈਂ ਤਾਂ ਸਾਰਿਆਂ ਨੂੰ ਫੋਨ ਕੀਤਾ ਸੀ। ਉਹ ਕਹਿੰਦੇ, ਫਿਰ ਯਾਰ ਪਹੁੰਚੇ 4 ਬੰਦੇ ਨੇ, ਵੀ ਕੋਈ ਆਇਆ ਕਿਉਂ ਨਹੀਂ? ਉਹ ਕਹਿੰਦਾ, ਪਿਤਾ ਜੀ, ਗੱਲ ਅਸਲ 'ਚ ਇਹ ਆ, ਫੋਨ ਤਾਂ ਮੈਂ ਸਾਰਿਆਂ ਨੂੰ ਕੀਤਾ ਸੀ, ਕੋਈ ਬੰਦਾ ਨਹੀਂ ਛੱਡਿਆ, ਪਰ ਮੈਂ ਉਹਨਾਂ ਨੂੰ ਇਹ ਨਹੀਂ ਸੀ ਕਿਹਾ ਕਿ ਮੇਰੇ ਜਨਮ ਦਿਨ ਦੀ ਪਾਰਟੀ ਆ, ਤੁਸੀਂ ਆ ਜਿਓ। ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਮੇਰੇ ਤੇ ਕੋਈ ਬਹੁਤ ਹੀ ਮਾੜਾ ਸਮਾਂ ਆ ਗਿਆ ਜੀ, ਮੈਨੂੰ ਪੈਸਿਆਂ ਦੀ ਬਹੁਤ ਸਖਤ ਜ਼ਰੂਰਤ ਆ, ਤੁਸੀਂ ਥੋੜ੍ਹੇ ਬਹੁਤ ਜਿੰਨੇ ਜੋਗੇ ਵੀ ਹੈਗੇ ਹੋ ਪੈਸੇ ਲੈ ਕੇ ਮੇਰੇ ਘਰ ਆ ਜਾਓ, ਨਾਲੇ ਮੈਂ ਤੁਹਾਨੂੰ ਆਪਣੀ ਮੁਸੀਬਤ ਦੱਸ ਦੂੰ ਤੇ ਨਾਲੇ ਮੇਰੀ ਮਦਦ ਕਰ ਜਿਓ। ਕਹਿੰਦਾ ਜੀ ਬਸ ਜਿਹੜੇ ਆ ਗਏ ਅੱਜ, ਆਹ ਮੇਰੇ 2 ਦੋਸਤ ਖੜ੍ਹੇ ਨੇ, ਆਹ ਆਪਣੇ 2 ਰਿਸ਼ਤੇਦਾਰ ਖੜ੍ਹੇ ਨੇ। ਹੁਣ ਇਹੀ ਆਪਣੇ ਸੱਚੇ ਰਿਸ਼ਤੇਦਾਰ ਨੇ, ਜਿਹੜੇ ਨਹੀਂ ਆਏ ਉਹਨਾਂ ਦਾ ਪਤਾ ਲੱਗ ਗਿਆ ਜੀ, ਉਹ ਸਿਰਫ ਮਤਲਬ ਦੇ ਯਾਰ ਨੇ। ਦੋਸਤੋ, ਜੇ ਤੁਸੀਂ ਕਿਸੇ ਨੂੰ ਘਰੇ ਜਾ ਕੇ ਵੀ ਪੈਸੇ ਫੜਾ ਕੇ ਆਉਂਦੇ ਹੋ ਨਾ, ਉਹਦੇ ਮਾੜੇ ਟਾਈਮ ਦੇ ਵਿੱਚ ਹੱਥ 'ਚ ਫੜਾ ਕੇ ਆਉਂਦੇ ਹੋ, ਮੁੱਠੀ 'ਚ ਵੀ ਆਹ ਚੱਕ ਯਾਰ, ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਸਾਰ। ਅੱਜ ਕੱਲ੍ਹ ਉਹ ਵੀ ਬੰਦੇ ਤੁਹਾਨੂੰ ਦੇਖ ਕੇ ਆਪਣਾ ਰਸਤਾ ਬਦਲ ਲੈਂਦੇ ਨੇ ਜਾਂ ਫਿਰ ਦੂਰੋਂ ਆਉਂਦਿਆਂ ਨੂੰ ਦੇਖ ਕੇ ਅਣਦੇਖਿਆ ਕਰਕੇ ਕੋਲ ਦੀ ਇੱਦਾਂ ਲੰਘ ਜਾਂਦੇ ਨੇ ਜਿਵੇਂ ਮਤਲਬ ਉਹ ਸਾਨੂੰ ਜਾਣਦੇ ਨਹੀਂ ਹੁੰਦੇ। ਆਪਾਂ ਨਹੀਂ ਕਹਿੰਦੇ ਕਿ ਉਹ ਸਾਡੀ ਕੀਤੀ ਹੈਲਪ ਦੇ ਬਦਲੇ ਸਾਡੀ ਹੈਲਪ ਕਰਨ, ਪਰ ਘੱਟੋ ਘੱਟ ਉਹ ਚੀਜ਼ ਨੂੰ ਯਾਦ ਰੱਖ ਕੇ ਥੋੜ੍ਹੀ ਬਹੁਤ ਇੱਕ ਦੋਸਤਾਂ ਵਾਲੀ ਜਾਂ ਰਿਸ਼ਤੇਦਾਰਾਂ ਵਾਲੀ ਰਿਸਪੈਕਟ ਤਾਂ ਰੱਖਣ। ਕਹਿਣ ਦਾ ਭਾਵ ਇਹ ਸਟੋਰੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਜਿੰਨਾ ਮਰਜ਼ੀ ਕੋਈ ਇਮੋਸ਼ਨਲ ਹੋ ਕੇ ਤੁਹਾਨੂੰ ਕਹੇ ਜੀ ਮੇਰੀ ਮਦਦ ਕਰ ਦੇ, ਦੇਖ ਕੇ ਕਰਿਓ ਕਿ ਬੰਦਾ ਕਿਹੋ ਜਿਹਾ। ਇਹ ਨਾ ਹੋਵੇ ਕਿ ਉਹ ਤੁਹਾਡੇ ਤੋਂ ਮਦਦ ਵੀ ਲੈ ਜਾਵੇ, ਬਾਅਦ ਦੇ ਵਿੱਚ ਉਹ ਤੁਹਾਨੂੰ ਪਛਾਣੇ ਵੀ ਨਾ ਜਾਂ ਫਿਰ ਉਹ ਬਣਦੀ ਇੱਜ਼ਤ ਦੇਵੇ ਵੀ ਨਾ। ਇਹ ਦੁਨੀਆਂਦਾਰੀ ਆ ਜੀ, ਕਿਸੇ ਦੇ ਹੰਝੂ ਦੇਖ ਕੇ ਪਿਘਲਿਆ ਨਾ ਕਰੋ। ਲੋਕ ਨਾ ਝੂਠਾ ਰੋਣਾ ਬਹੁਤ ਜਾਣਦੇ ਆ, ਸੱਚਾ ਹੱਸਣਾ ਇੱਥੇ ਕਿਸੇ ਨੂੰ ਨਹੀਂ ਆਉਂਦਾ। ਬਹੁਤ ਹੀ ਜ਼ਿਆਦਾ ਬੁਰੀ ਤਰ੍ਹਾਂ ਨਾਲ ਇਹ ਦੁਨੀਆ ਨਕਲੀ ਬਣ ਚੁੱਕੀ ਆ। ਹਰ ਇਨਸਾਨ ਕਿਸੇ ਨਾ ਕਿਸੇ ਨਾਲ ਸਿਰਫ ਤੇ ਸਿਰਫ ਮਤਲਬ ਲਈ ਜੁੜਿਆ ਹੋਇਆ, ਹੋਰ ਕੋਈ ਕਾਰਨ ਨਹੀਂ। ਆਪਣੇ ਪਰਿਵਾਰ ਨੂੰ ਪਿਆਰ ਕਰੋ, ਆਪਣੀ ਫੈਮਿਲੀ ਨੂੰ ਪਿਆਰ ਕਰੋ। ਸਭ ਤੋਂ ਪਹਿਲਾਂ ਤੁਹਾਡੇ ਲਈ ਤੁਹਾਡੇ ਮਾਂ-ਬਾਪ, ਆਪਣਾ ਪੂਰਾ ਪਰਿਵਾਰ, ਭੈਣ ਭਾਈ, ਪਤਨੀ, ਉਸ ਤੋਂ ਬਾਅਦ ਹੀ ਸਾਰਾ ਸੰਸਾਰ ਹੈ ਜੀ। ਉਹਨਾਂ ਤੋਂ ਬਿਨਾਂ ਕਿਸੇ ਤੇ ਵੀ ਭਰੋਸਾ ਨਾ ਕਰੋ, ਕਿਉਂਕਿ ਇਹ ਦੁਨੀਆ ਹੁਣ ਭਰੋਸੇਯੋਗ ਰਹੀ ਹੋਈ ਨਹੀਂ। ਸਤਿ ਸ਼੍ਰੀ ਅਕਾਲ ਜੀ।